ਇਸ ਵੇਲੇ ਮੌਜੂਦ ਆਪਾਂ ਰਮਦਾਸ ਵਿਖੇ, ਮੇ- ਜਿਹਨੂੰ ਕਿ ਸਮਾਧਾਂ ਦਾ ਗੁਰਦੁਆਰਾ ਕਹਿੰਦੇ, ਆਪਾਂ ਇਸ ਵੇਲੇ ਉਸ ਰੋਡ ਤੇ ਆ। ਆ ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਆ, ਪਾਣੀ ਅੱਤ ਦਾ ਚੜਿਆ ਹੋਇਆ ਆ, ਸੜਕਾਂ ਪੂਰੀਆਂ ਡੁੱਬੀਆਂ ਹੋਈਆਂ ਨੇ, ਘਰਾਂ ਦੇ ਵਿੱਚ ਪੂਰਾ ਪਾਣੀ ਵੜਿਆ ਹੋਇਆ ਆ। ਆ ਜਿਹੜਾ ਬਣਿਆ ਹੋਇਆ ਜੀ ਆ, ਤੁਸੀਂ ਦੇਖ ਸਕਦੇ ਹੋ ਕਿ ਕੀ ਹਾਲ ਆ, ਪਾਣੀ ਫਾਂ ਫਾਂ ਕਰਦਾ ਆ ਰਿਹਾ ਆ। ਸੇਵਾ ਕੇਂਦਰ ਪੂਰੀ ਤਰ੍ਹਾਂ ਡੁੱਬਿਆ ਹੋਇਆ। ਨੌਜਵਾਨਾਂ ਨੂੰ ਸਲਾਮ ਕਹਿਣਾ ਆ, ਇਹਨਾਂ ਦੇ ਹੌਸਲੇ ਨੂੰ ਵੀ ਸਲਾਮ ਕਹਿਣਾ ਆ ਕਿ ਜਿਹੜੇ ਬਿਨਾਂ ਨਿਰਸਵਾਰਥ ਸੇਵਾ ਨਿਭਾ ਰਹੇ ਨੇ। ਔਰ ਆਹ ਗੁਰਦੁਆਰਾ ਸਾਹਿਬ ਲਾਗੇ, ਜਿਹਨੂੰ ਸਮਾਧਾਂ ਵਾਲਾ ਗੁਰਦੁਆਰਾ ਕਿਹਾ ਜਾਂਦਾ, ਇਹ ਆ ਨਹਿਰ ਆ ਜੀ, ਇਹ ਨਹਿਰ ਇਹ ਨਹਿਰ ਉੱਤੋਂ ਦੀ ਵਗ ਰਹੀ ਆ। ਔਰ ਉਹ ਉਹ ਤੁਸੀਂ ਦੇਖ ਸਕਦੇ ਹੋ ਕਿ ਮੈਂ ਥੋੜਾ ਕੈਮਰਾ ਜ਼ੂਮ ਕਰਕੇ ਦਿਖਾਉਣਾ ਕਿ ਪਰਿਵਾਰਾਂ ਦਾ ਇਸ ਵੇਲੇ ਕੀ ਹਾਲ ਆ। ਪਰਿਵਾਰ ਇਸ ਵੇਲੇ ਆਪਣੇ ਕੋਠਿਆਂ ਤੇ ਚੜੇ ਹੋਏ ਨੇ ਔਰ ਦੇਖ ਰਹੇ ਨੇ ਕਿ ਸ਼ਾਇਦ ਕੋਈ ਰਾਹਤ ਕਿਤੋਂ ਆ ਜੇ। ਇਹ ਆ ਜੀ ਸਮਾਧਾਂ ਵਾਲਾ ਗੁਰਦੁਆਰਾ ਸਾਹਿਬ। ਤੁਸੀਂ ਦੇਖ ਸਕਦੇ ਕਿ ਗੁਰਦੁਆਰਾ ਸਮਾਧਾਂ ਵਾਲੇ ਦਾ ਕੀ ਹਾਲ ਆ, ਪਾਣੀ ਪੂਰੀ ਤਰ੍ਹਾਂ ਚੜਿਆ ਹੋਇਆ ਆ, ਮਤਲਬ ਕਮ ਸੇ ਕਮ ਪੂਰਾ ਪਾਣੀ ਪੂਰਾ ਰੋਡ ਨਾਲ ਅੱਗੇ ਨੂੰ ਵਹਾਅ ਹੋ ਰਿਹਾ ਔਰ ਇਹ ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਪਾਣੀ ਐਂਟਰ ਕਰ ਚੁੱਕਾ ਆ। ਮੈਂ ਥੋੜਾ ਜ਼ੂਮ ਕਰਕੇ ਦਿਖਾਉਣਾ ਆਪਣੇ ਦਰਸ਼ਕਾਂ ਨੂੰ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਤੱਕ ਪਾਣੀ ਜਾ ਚੁੱਕਾ ਆ। ਤੁਸੀਂ ਦੇਖ ਸਕਦੇ ਹੋ ਕਿ ਟਰੈਕਟਰ ਦੇ ਪੂਰੇ ਪੂਰੇ ਟਾਇਰ ਡੁੱਬੇ ਹੋਏ ਨੇ। ਹੁਣ ਥੋੜੀ ਦੇਰ ਦਿਖ ਰਿਹਾ ਮੈਨੂੰ ਟਰੈਕਟਰ ਪੂਰੀ ਤਰ੍ਹਾਂ ਇਹਦੀ ਸ਼ੋਅ ਤੱਕ ਢੱਕੀ ਗਈ ਹੋਈ ਆ ਔਰ ਇਹ ਸ਼ਹਿਰ ਦੇ ਅੰਦਰ ਪਾਣੀ ਜਾ ਰਿਹਾ ਆ, ਸ਼ਹਿਰ ਦੇ ਅੰਦਰ ਨੂੰ ਪਾਣੀ ਜਾ ਰਿਹਾ। ਕਰ ਦਿੱਤਾ ਗਿਆ ਹੈ ਲੋਕਾਂ ਦੀ ਸਹਾਇਤਾ ਵਾਸਤੇ, ਜੋ ਕਿ ਲੋਕ ਫਸੇ ਹੋਏ ਨੇ ਉਹਨਾਂ ਦੀ ਸਹਾਇਤਾ ਵਾਸਤੇ ਪ੍ਰਸ਼ਾਸਨ ਪਹੁੰਚਿਆ ਹੋਇਆ ਆ। ਔਰ ਇਹ ਬੇੜਾ ਜੋ ਕਿ ਆ ਮੋਟਰ ਵਾਲਾ ਆ, ਇਹ ਲੋਕਾਂ ਦੀ ਸਹਾਇਤਾ ਵਾਸਤੇ ਉਤਾਰਿਆ ਗਿਆ ਆ ਰਮਦਾਸ ਨੀਅਰ ਗੁਰਦੁਆਰਾ ਤਲਾਬ। ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ੋਨ ਪ੍ਰਧਾਨ ਔਰ ਪ੍ਰਧਾਨ ਔਰ ਸਾਡੇ ਗੁਰਮੁਖ ਸਿੰਘ ਜੀ ਪਿੰਡ ਤਲਵੰਡੀ ਦੇ ਇਕਾਈ ਦੇ ਪ੍ਰਧਾਨ ਔਰ ਪਿੰਡ ਤਲਵੰਡੀ ਨਾਹਰ ਦੇ ਮੈਂਬਰ ਪੰਚਾਇਤ। ਉਹ ਤੋਂ ਪਹਿਲੇ ਮੈਂ ਥੋੜਾ ਜਿਹਾ ਤੁਹਾਨੂੰ ਦ੍ਰਿਸ਼ ਦਿਖਾ ਦਿੰਦਾ ਕਿ ਪਾਣੀ ਦਾ ਵਹਾਅ ਕਿੱਦਾਂ ਦਾ ਆ। ਫਰਾਟੇ ਨਾਲ ਪਾਣੀ ਜਾ ਰਿਹਾ ਆ ਔਰ ਮਿੰਟੋ ਸਕਿੰਟੀ ਪਾਣੀ ਦੀ ਉਚਾਈ ਵੱਧ ਰਹੀ ਆ। ਹੁਣ ਆਪਾਂ ਗੱਲ ਕਰਾਂਗੇ ਜੀ ਜ਼ੋਨ ਪ੍ਰਧਾਨ ਹੋਣਾ ਨਾਲ। ਪ੍ਰਧਾਨ ਸਾਹਿਬ, ਤੁਸੀਂ ਸਵੇਰ ਦੇ ਪਹੁੰਚੇ ਹੋ, ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ? ਸਵੇਰੇ ਕਿੰਨਾ ਪਾਣੀ ਸੀ ਤੇ ਹੁਣ ਕਿੰਨਾ ਹੋ ਗਿਆ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ੋਨ ਪ੍ਰਧਾਨ ਲਖਵਿੰਦਰ ਸਿੰਘ ਰੰਧਾਵਾ ਮੱਧੂ ਸੰਘਾ। ਵੇਖੋ ਜੀ, ਅਸੀਂ ਸਵੇਰ ਤੋਂ ਹੀ ਇੱਥੇ ਸੇਵਾ ਕਰ ਰਹੇ ਹਾਂ ਸੰਗਤ ਦੀ, ਜਿਹੜੀ ਉਧਰ ਫਸੀ ਹੋਈ ਪੀੜਤ ਪਰਿਵਾਰਾਂ ਨੂੰ ਵੇਖੋ ਜੀ ਅਸੀਂ ਸੇਫ ਜਗ੍ਹਾ ਤੇ ਪਹੁੰਚਾ ਰਹੇ ਹਾਂ। ਤੇ ਜਿਹੜੀ ਵੇਖੋ ਜੀ ਉਧਰ ਕਿਸੇ ਦਾ ਸਮਾਨ ਲਿਆਉਣ ਵਾਲਾ, ਉਹ ਵੀ ਆਪਾਂ ਜਿਹੜੀਆਂ ਚਾਰ ਤੋਂ ਪੰਜ ਟਰਾਲੀਆਂ ਇਸੇ ਸੇਵਾ ਦੇ ਵਿੱਚ ਸਵੇਰ ਤੋਂ ਆਪਾਂ ਲਗਾਈਆਂ ਹੋਈਆਂ ਵਾ। ਤੇ ਬਾਕੀ ਜੇ ਪਾਣੀ ਦਾ ਵੇਖੀਏ, ਸਵੇਰੇ ਜਿਹੜਾ ਗੁਰਦੁਆਰਾ ਸਮਾਧਾ ਸਾਹਿਬ ਬਾਬਾ ਬੁੱਢਾ ਸਾਹਿਬ, ਉੱਥੇ ਵੇਖੋ ਜੀ ਬਿਲਕੁਲ ਪਾਣੀ ਉਸ ਤੋਂ ਅੱਗੇ ਬਿਲਕੁਲ ਨਹੀਂ ਹੈਗਾ। ਤੇ ਜੇ ਹੁਣ ਤੁਸੀਂ ਵੇਖੋ ਤੇ ਪੰਜ ਪੰਜ ਫੁੱਟ ਪਾਣੀ ਜਿਹੜਾ ਵਾ, ਇਸ ਟਾਈਮ ਅਸੀਂ ਚੌਂਕ ਜਿਹੜਾ ਤਲਾਬ ਵਾਲਾ ਚੌਂਕ ਵੱਜਦਾ ਵਾ, ਉੱਥੇ ਖੜੇ ਆ, ਇੱਥੇ ਪੰਜ ਪੰਜ ਫੁੱਟ ਪਾਣੀ ਜਾ ਚੁੱਕਾ। ਤੇ ਜਿਹੜੇ ਪੀੜਤ ਪਰਿਵਾਰ ਆ ਉਹਨਾਂ ਦਾ ਵੇਖੋ ਜੀ ਅਸੀਂ ਜੋ ਵੀ ਉਹਨਾਂ ਦਾ ਇੰਤਜ਼ਾਮ ਰਹੇ ਆ ਟਰਾਲੀ ਭੇਜ ਲੈਣ ਵਾਸਤੇ। ਤੇ ਵੇਖੋ ਜੀ ਹੁਣ ਜਿਹੜੇ ਕੁਝ ਪਰਿਵਾਰ ਦਾ ਸਮਾਂ ਹੋ ਗਿਆ, ਨਾ ਤਾਂ ਕੋਈ ਰੋਟੀ ਦਾ ਇੰਤਜ਼ਾਮ, ਨਾ ਕੋਈ ਲਾਈਟ ਦਾ ਇੰਤਜ਼ਾਮ। ਤੇ ਵੇਖੋ ਜੀ ਉਹ ਵੀ ਉਹਦੇ ਵਾਸਤੇ ਵੀ ਆਪਾਂ ਇੱਥੋਂ ਪ੍ਰਸ਼ਾਸਨ ਨੂੰ ਕਹਿ ਕੇ ਤੇ ਆਪਾਂ ਅੱਗੇ ਬੇੜੇ ਭੇਜ ਰਹੇ ਆ, ਜਿਹਨਾਂ ਨੂੰ ਪ੍ਰਸ਼ਾਦਾ ਪਾਣੀ ਪਹੁੰਚਾਉਣਾ ਉਹਦੇ ਵਾਸਤੇ, ਜਾਂ ਕੋਈ ਵੀ ਸਾਡੇ ਜਥੇਬੰਦੀ ਵੱਲੋਂ ਵੀ ਵੇਖੋ ਜੀ ਜਿਹੜਾ ਪ੍ਰਸ਼ਾਦਾ ਪਾਣੀ ਪੱਕ ਕੇ ਤੇ ਉਹ ਆ ਰਿਹਾ ਵਾ।
ਗੱਲ ਕਰਾਂਗੇ ਜੀ ਰਾਜਵੀਰ ਸਿੰਘ ਨਾਲ, ਪ੍ਰਧਾਨ ਸਾਹਿਬ ਨਾਲ। ਪ੍ਰਧਾਨ ਸਾਹਿਬ, ਪਾਣੀ ਦਾ ਵਹਾਅ ਦਿਖਣ ਡਿਆ ਆ, ਵਧੋ ਮਤਲਬ ਮਿੰਟੋ ਸਕਿੰਟੀ ਪਾਣੀ ਵਧਣ ਡਿਆ ਆ। ਸਵੇਰ ਦੇ ਪਹੁੰਚੇ ਹੋਣੇ, ਜ਼ੋਨ ਪ੍ਰਧਾਨ ਨਾਲ ਗੱਲ ਹੋਈ, ਕੀ ਕਹਿਣਾ ਚਾਹੁੰਦੇ ਹੋ?
ਪਾਣੀ ਦੀ ਸਥਿਤੀ ਬਹੁਤ ਜ਼ਿਆਦਾ ਮਾੜੀ ਆ। ਸਵੇਰੇ ਸਮਾਧਾਂ ਵਾਲੇ ਗੁਰਦੁਆਰਾ ਸਾਹਿਬ ਪਾਣੀ ਦੀ ਬਹੁਤ ਥੋੜਾ ਥੋੜਾ ਸੀ, ਇਸ ਮੌਕੇ ਪੰਜ ਪੰਜ ਛੇ ਛੇ ਫੁੱਟ ਜਿਹੜਾ ਪਾਣੀ ਆ ਸਵੇਰ ਤੋਂ ਲਾ ਕੇ ਹੁਣ ਤੱਕ ਚੜ ਗਿਆ ਵਾ। ਅੱਗੇ ਦੀ ਸਥਿਤੀ ਬੜੀ ਮਾੜੀ। ਅਗਲੇ ਪਿੰਡ ਘੋਨੇਵਾਲ, ਜੱਟਾ, ਸਜਾਦਾ, ਉਹਨਾਂ ਉਹ ਉਹਨਾਂ ਪਿੰਡਾਂ ਦੀ ਸਥਿਤੀ ਬਹੁਤ ਮਾੜੀ ਆ। ਕੋਈ ਉਹਨਾਂ ਕੋਲ ਕੋਈ ਖਾਣ ਪੀਣ ਨੂੰ, ਬੱਚਿਆਂ ਦਾ ਕੰਡੀਸ਼ਨ ਬਹੁਤ ਮਾੜੀ, ਤਰਪਾਲਾਂ ਦਾ, ਉੱਤੋਂ ਬਰਸਾਤ ਹੋਣ ਡਈ ਆ, ਥੱਲਿਓਂ ਪਾਣੀ ਦੀ ਮਾਰ ਵੱਜਣ ਡਈ ਆ ਜੀ।
ਤੇ ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਆਪਣਾ ਕੁੰਭਕਰਨ ਦੀ ਨੀਂਦ ਤੋਂ ਜਾਗਿਆ ਹੁੰਦਾ ਤੇ ਆਹ ਹਾਲਾਤ ਨਾ ਹੁੰਦੇ?
ਜੇ ਜੇ ਜਾਗਿਆ ਹੁੰਦਾ, ਤੁਸੀਂ ਦੇ ਉੱਤੇ ਕਾਰਵਾਈ ਕੀਤੀ ਹੁੰਦੀ, ਮਿੱਟੀ ਮੁੱਟੀ ਪਵਾਈ ਹੁੰਦੀ ਆ ਵੇਖ ਕੇ, ਤੇ ਇਹ ਸਥਿਤੀ ਨਹੀਂ ਹੋਣੀ। ਤਿੰਨਾਂ ਥਾਵਾਂ ਤੋਂ ਤੁਸੀਂ ਟੁੱਟ ਚੁੱਕੀ ਆ ਘੋਨੇ ਵਾਲਿਓ ਜੀ।
ਤੇ ਤੁਸੀਂ ਮੰਨਦੇ ਹੋ ਕਿ ਜਿਹੜੀ ਮਾਨ ਸਰਕਾਰ ਆਈ ਸੀ ਕਿ ਬੜੇ ਵਾਅਦਿਆਂ ਨਾਲ ਵੀ ਮੈਂ ਮੁਰਗੀ ਦੇ ਵੀ ਪੈਸੇ ਦੇ ਦੂੰਗਾ, ਕੱਦੂ ਦੇ ਪੈਸੇ ਦਊਂਗਾ, ਲੇਬਰ ਦੇ ਪੈਸੇ ਦਊਂਗਾ, ਹੁਣ ਕੀ ਹਾਲਾਤ ਨੇ? ਪ੍ਰਸ਼ਾਸਨ ਨੇ ਕੋਈ ਸਹਿਯੋਗ ਕੀਤਾ?
ਇਹ ਇਹ ਬਿਲਕੁਲ ਕੋਈ ਸਹਿਯੋਗ ਨਹੀਂ ਮਿਲਣਾ ਤੇ ਨਾ ਇਹਨਾਂ ਤੋਂ ਕੋਈ ਜ਼ਿਮੀਂਦਾਰ ਆਸ ਹੀ ਰੱਖੇ। ਇਹ ਐਵੇਂ ਕਹਿਣ ਕਹਾਉਣ ਦੀਆਂ ਗੱਲਾਂ ਨੇ ਜੀ।
ਠੀਕ ਹੈ। ਅੱਛਾ ਜੀ,
ਇਹ ਇਹ ਅਸੀਂ ਜ਼ਿਮੀਂਦਾਰ ਹੀ ਇੱਕ ਦੂਜੇ ਦੀ ਹੈਲਪ ਕਰੀਏ ਤੇ ਇਹਦੇ ਨਾਲ ਦੀ ਰੀਸ ਨਹੀਂ ਕੋਈ ਹੈਗੀ।
ਠੀਕ ਹੈ ਜੀ। ਤੇ ਪ੍ਰਸ਼ਾਸਨ ਨੂੰ ਜੋ ਕਿ ਕਿਤੇ ਲੋੜ ਪੈਣ ਰਹੀ ਆ ਤੇ ਤੁਹਾਡਾ ਕਿਸੇ ਪ੍ਰਕਾਰ ਦਾ ਸਹਿਯੋਗ ਹੁੰਦਾ, ਗੱਲ ਸੁਣੀ ਜਾ ਰਹੀ ਆ?
ਨਹੀਂ, ਗੱਲ ਸੁਣੀ ਜਾ ਰਹੀ ਹੈ ਜੀ। ਅਸੀਂ ਜਦੋਂ ਡਿਪਟੀ ਸਾਹਿਬ ਨੂੰ ਕਹਿੰਦੇ, ਐਸਐਸਪੀ ਸਾਹਿਬ ਨੂੰ ਕਹਿੰਦੇ, ਸਾਡੇ ਅਸੀਂ ਉਹਨਾਂ ਦੇ ਧਿਆਨ 'ਚ ਕੋਈ ਗੱਲ ਲਿਆਉਂਦੇ ਆ ਵੀ ਅੱਗੇ ਆਹ ਸਥਿਤੀ ਚੱਲਣ ਡਈ ਆ, ਉੱਥੇ ਕੋਈ ਫਸਿਆ ਵਾ, ਉਹਦੇ ਵਾਸਤੇ ਬੋਟ ਭੇਜੀ ਜਾ ਰਹੀ ਆ।
ਅ ਸਰਦਾਰ ਗੁਰਮੁਖ ਸਿੰਘ ਜੀ, ਆਪਣਾ ਕਿਹੜਾ ਪਿੰਡ ਹੈ?
ਮੇਰਾ ਵੀਰ ਵੀਰ ਜੀ ਤਲਵੰਡੀ ਨਾਰ।
ਤਲਵੰਡੀ ਨਾਲ ਇਸੋਂ ਕਾਫੀ ਪੈ ਜਾਂਦਾ, ਤੁਸੀਂ ਵੀ ਇੱਥੇ ਪਹੁੰਚੇ ਹੋ, ਹਾਲਾਤ ਤੁਸੀਂ ਵੀ ਦੇਖ ਚੁੱਕੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਜੀ। ਕਹਿਣਾ ਵੀਰ ਜੀ, ਹਾਲਾਤਾਂ ਦੇ ਹਿਸਾਬ ਨਾਲ ਜੇ ਫਿਲਹਾਲ ਤੇ ਜੋ ਸਮੇਂ ਦੇ ਹਿਸਾਬ ਨਾਲ ਚੱਲੇ ਤੇ ਇਹੋ ਅਪੀਲ ਲੋਕਾਂ ਨੂੰ ਕੀਤੀ ਜਾਂਦੀ ਹੈ ਕਿ ਘਰਾਂ ਦੇ ਵਿੱਚੋਂ ਬਾਹਰ ਨਿਕਲਣ, ਆਪਣੇ ਆਪਣੀ ਜਾਨ ਬਚਾਉਣ। ਸਮਾਨ ਦਾ ਜਾਂ ਘਰਾਂ ਦਾ ਜੋ ਨੁਕਸਾਨ ਹੋ ਗਿਆ ਉਹ ਤੇ ਹੋ ਹੀ ਗਿਆ, ਉਹ ਦਿਸ ਰਿਹਾ ਵਾ, ਪਾਣੀ ਬਹੁਤ ਜ਼ਿਆਦਾ ਆ ਗਿਆ ਵਾ। ਤੇ ਬਾਕੀ ਚਲੋ ਤੁਹਾਡੇ ਨਾਲ ਜਿੱਦਾਂ ਪ੍ਰਧਾਨ ਹੋਣਾ ਨੇ ਕਿਹਾ ਵਾ, ਸਰਦਾਰ ਲਖਵਿੰਦਰ ਸਿੰਘ ਹੋਣਾ, ਵੀ ਜਿਹੜੀ ਵੀ ਕਿਸੇ ਚੀਜ਼ ਦੀ, ਕਿਸੇ ਨੂੰ ਰਿਹਾਇਸ਼ ਦੀ, ਕੋਈ ਖਾਣੇ ਦੀ, ਕਿਸੇ ਚੀਜ਼ ਦੀ ਵੀ ਜ਼ਰੂਰਤ ਆ, ਉਹ ਆਪਣਾ ਸਾਡੀ ਜਥੇਬੰਦੀ ਨਾਲ ਸੰਪਰਕ ਕੀਤਾ ਜਾਵੇ। ਜਿੱਥੇ ਵੀ ਕਿਸੇ ਨੂੰ ਜ਼ਰੂਰਤ ਹੋਏਗੀ ਉਹ ਪਹੁੰਚਾਈ ਜਾਵੇਗੀ। ਜੇ ਕਿਸੇ ਨੂੰ ਟਰਾਲੀ, ਟਰੈਕਟਰ ਜਾਂ ਕੋਈ ਖਾਣੇ ਦੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੈ ਨਾ, ਉਹ ਉਹਨੂੰ ਪ੍ਰੋਵਾਈਡ ਕਰਵਾਇਆ ਜਾਏਗਾ, ਹਰੇਕ ਤਰ੍ਹਾਂ ਦੀ ਮਦਦ ਕੀਤੀ ਜਾਏਗੀ।
ਰੈਸ਼ ਰੈਸ਼।
ਠੀਕ ਹੈ।
ਬਾਕੀ ਜੋ ਹਾਲਾਤ ਨੇ ਉਹ ਤੁਸੀਂ ਵੀਰ ਜੀ ਆਪ ਹੀ ਵਿਖਾ ਸਕਦੇ ਹੋ ਕਿ ਪਾਣੀ ਪੰਦਰਾਂ ਤੋਂ ਵੀਹ ਮਿੰਟ ਦੇ ਵਿੱਚ ਵਿੱਚ ਜਿਹੜਾ ਇੱਕ ਤੋਂ ਡੇਢ ਫੁੱਟ ਪਾਣੀ ਵੱਧ ਗਿਆ ਪਹਿਲੇ ਨਾਲੋਂ।
ਤੇ ਭਾਜੀ ਕੋਈ ਸੋਚਿਆ ਨਗਰ ਵੱਲੋਂ ਕੋਈ ਉਪਰਾਲਾ ਸਹਾਇਤਾ ਦਾ, ਕੋਈ ਲੰਗਰ ਪਾਣੀ ਦਾ, ਕੋਈ ਸੇਵਾ?
ਨਗਰ ਵੱਲੋਂ ਵੀਰ ਜੀ, ਤਲਵੰਡੀ ਨਾਰ ਦੀ ਆਪਣਾ ਸਮੂਹ ਸੰਗਤ ਵੱਲੋਂ ਸਾਡੇ ਜੋ ਉਪਰਾਲਾ ਵਾ ਕਿ ਅਸੀਂ ਕੱਲ ਆਪਣੇ ਪਿੰਡ ਤੋਂ ਲੰਗਰ ਤਿਆਰ ਕਰਵਾ ਕੇ ਤੇ ਇੱਥੇ ਜੋ ਵੀ ਜਿੱਥੇ ਜਿੱਥੇ ਵੀ ਜ਼ਰੂਰਤ ਹੋਏਗੀ ਆਪਾਂ ਉੱਥੇ ਪਹੁੰਚਾਵਾਂਗੇ। ਜਿੰਨੇ ਕੁ ਜੋਗਾ ਸਾਡਾ ਪਿੰਡ ਹੈਗਾ, ਆਪਾਂ ਸਹਿਯੋਗ ਇਸ ਚੀਜ਼ 'ਚ ਦਿਆਂਗੇ।
ਧੰਨਵਾਦ।
ਐ ਲੱਗਦਾ ਵੀ ਦਰਿਆ ਨਹਿਰ ਬਣ ਗਈ ਆ। ਅੱਜ ਸਾਲਾ ਵੇਖੋ ਵੀ ਇਹ ਸਮੁੰਦਰ ਬਣ ਗਿਆ ਵੇਲਾ ਇੱਧਰ ਸਾਰੇ ਪਾਸੇ। ਸਹੀ ਗੱਲ ਹੈ ਨਾ, ਪਿੱਛੇ ਜੇ ਮੈਂ ਵੀ ਇੱਥੇ ਹੋ ਕੇ ਗਿਆ, ਇੰਨਾ ਕੇ ਪਾਣੀ ਉੱਥੇ ਨਹਾ ਗਿਆ ਪੁੱਲ ਤੇ ਜਿਹੜਾ ਬਣਿਆ।
ਤਲਵੰਡੀ ਦੇ ਪ੍ਰਧਾਨ ਹੋਣਾ ਨਾਲ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਹਾਲਾਤ ਤੁਸੀਂ ਦੇਖ ਰਹੇ ਹੋ।
ਹਾਂਜੀ, ਹਾਲਾਤ ਤੇ ਤੁਹਾਡੇ ਸਾਹਮਣੇ ਹੀ ਆ ਵੀ ਵੇਖੋ, ਸਾਡੇ ਖਲੋਤਿਆਂ ਖਲੋਤਿਆਂ ਕਿੰਨਾ ਪਾਣੀ ਵੇਖੋ, ਕਿੰਨਾ ਵਹਾਅ ਚੱਲਣ ਡਿਆ ਤੇ ਕਿੰਨੀ ਤੇਜ਼ ਆ।
ਹਾਂਜੀ,
ਪੈਰ ਪੂਰੇ ਗੱਡ ਕੇ ਖਲੋਤੇ ਆ, ਪੂਰੀ ਤੇਜ਼ੀ ਦੇ ਨਾਲ ਪਾਣੀ ਆਉਣ ਡਿਆ।
ਵਾਹਿਗੁਰੂ ਜ਼ਿਆਦਾ ਹੁੰਦਾ ਆ, ਖਲੋਤਿਆਂ ਖਲੋਤਿਆਂ ਚੜ ਗਿਆ ਵੇਲਾ।
ਪੰਜਾਂ ਮਿੰਟਾਂ ਦੇ ਵਿੱਚ ਵਿੱਚ ਹੀ ਇੱਥੋਂ ਤੱਕ ਪਾਣੀ ਆਉਣ ਨੂੰ ਤਿਆਰ ਆ।
ਤੇ ਕੋਈ ਹੁਣ ਕੋਈ ਗਾਂਹ ਸੋਚਿਆ ਵੀ ਕਿਸ ਤਰ੍ਹਾਂ ਕਿਹੜੀ ਕਿਹੜੀ ਸਹਾਇਤਾ ਕਰਨੀ ਆ, ਜਾਂ ਨਗਰ ਵੱਲੋਂ ਜਿਵੇਂ ਹੁਣੇ ਗੁਰਮੁਖ ਨੇ ਕਿਹਾ ਕਿ ਪਿੰਡ ਤਲਵੰਡੀ ਨਾਹਰ ਵੱਲੋਂ ਲੰਗਰ ਪਾਣੀ ਦਾ ਪ੍ਰਬੰਧ ਕਰਾਂਗੇ?
ਤਲਵੰਡੀ ਨਾਹਰ ਵੱਲੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜਾ ਵਾ ਇੰਤਜ਼ਾਮ ਲੰਗਰ ਪਾਣੀ ਦਾ ਕੀਤਾ ਜਾਊਗਾ। ਔਰ ਸਾਡੀ ਆ ਟੀਮਾਂ ਸਵੇਰ ਦੀਆਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਪ੍ਰਧਾਨ, ਸਾਰੀ ਪੰਜਾਬ ਦੀ ਟੀਮ ਸਾਡੀ ਲੱਗੀ ਹੋਈ ਹੈ ਇੱਥੇ, ਸਵੇਰ ਤੋਂ ਹੀ ਲੱਗੀ ਹੋਈ ਆ ਤੇ ਹੈਲਪ ਕਰ ਰਹੀ ਹੈ।
ਠੀਕ ਹੈ ਜੀ, ਠੀਕ ਹੈ, ਠੀਕ। ਹਾਂਜੀ ਗੁਰਮੁਖ ਜੀ, ਹੋਰ ਕੁਝ ਕਹਿਣਾ ਚਾਹੁੰਦੇ ਹੋ?
ਬਸ ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜਿਹੜੀ ਤੁਸੀਂ ਇਹ ਆਵਾਜ਼ ਲੋਕਾਂ ਤੱਕ ਪਹੁੰਚਾਉਣ ਡਏ ਹੋ। ਬਾਕੀ ਸਾਡੇ ਵੱਲੋਂ ਇਹੋ ਬੇਨਤੀ ਆ ਕਿ ਕੋਈ ਵੀ ਜਿਹੜਾ ਵੀਰ ਆ ਸੰਪਰਕ ਜਥੇਬੰਦੀ ਦੇ ਨਾਲ ਕਰੇ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ।
ਆਪਣਾ ਨੰਬਰ ਬੋਲ ਦਿਓ, ਇੱਕ ਵਾਰੀ ਨੰਬਰ ਬੋਲ ਦਿਓ।
ਮੇਰਾ ਵੀਰ ਜੀ ਨੰਬਰ ਹੈ ਅਠਾਨਵੇਂ ਸੱਤ ਸੌ ਬਾਈ ਤੀਹ ਇੱਕ ਸੌ ਇੱਕ।
ਠੀਕ ਹੈ ਜੀ,
ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਵੇ, ਮੰਨ ਲਓ ਕਿਸੇ ਨੇ ਕੋਈ ਡੰਗਰਾਂ ਵਾਸਤੇ ਕੋਈ ਜਗ੍ਹਾ ਬੰਨ੍ਹਣ ਵਾਸਤੇ ਚਾਹੀਦੀ ਆ, ਉਹ ਵੀ ਆਪਾਂ ਪ੍ਰੋਵਾਈਡ ਕਰਾਂਗੇ। ਜੇ ਕਿਸੇ ਨੂੰ ਕੋਈ ਕਿਤੇ ਫਸਿਆ ਵਾ, ਉਹ ਵੀ ਸਾਡੇ ਨਾਲ ਸੰਪਰਕ ਕਰੇ, ਅਸੀਂ ਉਹਨੂੰ ਉੱਥੋਂ ਮੁਸੀਬਤ ਚੋਂ ਕੱਢ ਕੇ ਤੇ ਉਹਨੂੰ ਸੇਫ ਜਗ੍ਹਾ ਪਹੁੰਚਾਇਆ ਜਾਵੇਗਾ ਜੀ।
ਧੰਨਵਾਦ।